ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਵੈਲਫੇਅਰ ਸੁਸਾਇਟੀ ਨੂੰ ਕੱਲ ਇੱਕ ਕਾਲ ਆਈ ਰਾਤ ਤਕਰੀਬਨ ਨੌਂ ਵਜੇ ਵੀ ਇੱਕ ਬੱਚੀ ਛੋਟੀ ਮ- ਤਕਰੀਬਨ ਸੱਤ ਅੱਠ ਮਹੀਨੇ ਦੀ ਇੱਕ ਲਵਾਰਸ ਹਾਲਤ ਦੇ ਵਿੱਚ ਆਰਮੀ ਗਰਾਊਂਡ ਦਸੂਹੇ ਦੇ ਲਾਗੇ ਇੱਕ ਬੈਂਚ ਦੇ ਉੱਪਰ ਕੋਈ ਉਹਨੂੰ ਛੱਡ ਕੇ ਚਲਾ ਗਿਆ। ਅਸੀਂ ਸਾਡੀ ਟੀਮ ਨੇ ਯਕਦਮ ਉੱਥੇ ਟੀਮ ਪਹੁੰਚੀ ਤੇ ਜਾ ਕੇ ਦੇਖਿਆ, ਇੱਕ ਨਾ ਮਾਤਰ ਕੱਪੜਿਆਂ ਦੇ ਵਿੱਚ ਵੀ ਮਤਲਬ ਉੱਥੇ ਉਹਨੂੰ ਲਵਾਰਸ ਹਾਲਤ ਦੇ ਵਿੱਚ ਪਈ ਨੂੰ ਜਦੋਂ ਦੇਖ ਕੇ ਸਾਡੀ ਸਾਰੀ ਟੀਮ ਦਾ ਦਿਲ ਝੰਜੋੜਿਆ ਗਿਆ। ਫਿਰ ਉਤੋਂ ਬਾਅਦ ਅਸੀਂ ਆਲੇ ਦੁਆਲੇ ਪੁੱਛਗਿੱਛ ਕੀਤੀ, ਪਤਾ ਲੱਗਾ ਵੀ ਇਹਨੂੰ ਕੋਈ ਤੀਵੀਂ ਅਤੇ ਇੱਕ ਆਦਮੀ ਜਿਹੜੇ ਉੱਥੇ ਲਵਾਰਸ ਹਾਲਤ ਵਿੱਚ ਛੱਡ ਕੇ ਤਾਂ ਚਲੇ ਗਏ। ਬਾਅਦ ਦੇ ਵਿੱਚ ਸੀਸੀਟੀਵੀ ਰਿਕਾਰਡਿੰਗ ਕਢਾਉਣ ਤੋਂ ਬਾਅਦ ਪਤਾ ਲੱਗਾ ਵੀ ਉਹ ਜਾਣ ਬੁੱਝ ਕੇ ਉਸ ਬੱਚੀ ਨੂੰ ਉੱਥੇ ਲਵਾਰਸ ਹਾਲਤ ਵਿੱਚ ਛੱਡ ਕੇ ਚਲੇ ਗਏ। ਇਹ ਹੁਣ ਵਿਸ਼ਾ ਜਿਹੜਾ ਇਨਵੈਸਟੀਗੇਸ਼ਨ ਦਾ ਵਿਸ਼ਾ ਆ ਵੀ ਉਹ ਕਿਉਂ ਛੱਡ ਕੇ ਗਏ, ਉਹ ਕੌਣ, ਉਹ ਅਸਲੀ ਮਾਂ-ਬਾਪ ਆ ਜਾਂ ਕਿਤੇ ਬੇਟੀ ਨੂੰ ਚੱਕ ਕੇ ਲਿਆਏ ਆ ਜਾਂ ਉਦੋਂ ਕਿਤੇ ਵੇਚਣ ਜਾ ਰਹੇ ਸੀ। ਇਹ ਜਿਹੜਾ ਬਹੁਤ ਜ਼ਿਆਦਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹਦੇ ਵੱਲ ਧਿਆਨ ਦੇਣਾ ਚਾਹੀਦਾ, ਇਨਵੈਸਟੀਗੇਸ਼ਨ ਕਰਨੀ ਚਾਹੀਦੀ ਆ। ਬੱਚੀ ਨੂੰ ਅਸੀਂ ਲੈ ਕੇ ਜਿਹੜਾ ਆਪਣੀ ਸੰਸਥਾ ਬਾਬਾ ਦੀਪ ਸਿੰਘ ਸੇਵਾ ਦਲ ਦੇ ਵਿੱਚ ਲੈ ਕੇ ਆਏ ਆ, ਸਾਡੇ ਕੋਲ ਆ ਬੱਚੀ, ਉਹਦੀ ਦੇਖਭਾਲ ਕੀਤੀ ਜਾ ਰਹੀ ਹੈ ਤੇ ਬਾਕੀ ਚਾਈਲਡ ਵੈਲਫੇਅਰ ਸੁਸਾਇਟੀ ਹੁਸ਼ਿਆਰਪੁਰ ਦੇ ਨਾਲ ਸੰਪਰਕ ਕਰਕੇ ਜੋ ਵੀ ਉਹਨਾਂ ਦੇ ਨਾਲ ਗੱਲਬਾਤ ਚੱਲਦੀ ਆ, ਫਿਰ ਰਾਬਤਾ ਜਿਹੜਾ ਕ- ਉਹਨਾਂ ਦੇ ਨਾਲ ਕਰਕੇ ਦੇਖਾਂਗੇ ਬੱਚੀ ਅਸੀਂ ਕਿੱਥੇ ਭੇਜਣੀ ਆ, ਕਿਉਂਕਿ ਉਹ ਮਾਂ-ਬਾਪ ਦਾ ਜਲਾਦ ਦਾ ਰੂਪ ਧਾਰਨ ਕਰ ਚੁੱਕੇ ਆ ਤੇ ਉਹਨਾਂ ਦਾ ਅ, ਉਹ ਬੱਚੀ ਨੂੰ ਹੱਕਦਾਰ ਨਹੀਂ ਹੈਗੇ। ਉਹ ਜਿੱਦਾਂ ਉਹ ਛੱਡ ਕੇ ਗਏ ਆ ਉਹਨਾਂ ਨੂੰ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਜਿਹੜੀ ਅਸੀਂ ਮੰਗ ਕਰਦੇ ਆ, ਸਾਰੇ ਸਾਡੀ ਸੰਗਤ ਅਤੇ ਸਾਡੀ ਜਥੇਬੰਦੀ ਮੰਗ ਕਰਦੀ ਪ੍ਰਸ਼ਾਸਨ ਅੱਗੇ, ਉਹਨਾਂ ਨੂੰ ਲੱਭ ਕੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਮਾਂ-ਬਾਪ ਤੇ ਕੀਤੀ ਜਾਵੇ। ਜਾਂ ਜੋ ਇੱਕ ਮਾਸੂਮ ਬੱਚੀ, ਜੇ ਅਸੀਂ ਉਸ ਬੱਚੀ ਨੂੰ ਨਾ ਦੇਖਦੇ, ਉੱਥੇ ਨਾ ਰਾਹਗੀਰੀ ਦੇਖਦੇ, ਤਾਂ ਉਹ ਬੱਚੀ ਅੱਜ ਜਿਹੜੀ ਰਾਤ ਠੰਡ ਦੇ ਵਿੱਚ ਬਾਹਰ ਰਹਿ ਜਾਂਦੀ ਤਾਂ ਨੁਕਸਾਨ ਹੋ ਜਾਣੇ ਸੀ, ਜਾਂ ਉੱਥੇ ਜਾਨਵਰ ਖਾ ਜਾਂਦੇ ਤਾਂ ਇੱਕ ਛੋਟੀ ਜਿਹੀ ਜਿੰਦ ਨੂੰ ਜਿਹੜੀ ਜਾਨ ਸਾਡੇ ਕੋਲ ਚਲੀ ਜਾਣੀ ਸੀ। ਧੰਨਵਾਦ ਜਿਹੜੇ ਉਹ ਵੀਰਾਂ ਨੇ ਸਾਡੇ ਤੱਕ ਇਹ ਵੀਡੀਓ ਪਹੁੰਚਾਈ ਆ ਤੇ ਹੁਣ ਅਸੀਂ ਜਿਹੜਾ ਇਹੀ ਮੰਗ ਕਰਦੇ ਆ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।